ਕਿਉਂਕਿ ਖੁਦਾ ਆਸ਼ੀਸ਼ ਦੇਣਾ ਚਾਹੁੰਦਾ ਹੈ ਤੁਹਾਨੂੰ। ਅਸੀਂ ਇੱਕ ਵਚਨ ਹੋਰ ਪੜਾਂਗੇ, ਹਿਜ਼ਕੀਏਲ ਉਹਦੀ ਚੌਂਤੀ ਉਹਦੀ ਦਸ ਆਇਤ ਵਿੱਚ ਲਿਖੋ, ਮੈਂ ਆਜੜੀਆਂ ਦਾ ਵਿਰੋਧੀ ਹਾਂ। ਉਹ ਕਿਉਂ ਵਿਰੋਧੀ ਹੈ? ਪਰਮੇਸ਼ਰ ਕਹਿੰਦਾ ਮੈਂ ਆਪਣਾ ਇੱਜੜ ਉਹਨਾਂ ਦੇ ਹੱਥੋਂ ਮੰਗਾਂਗਾ। ਕਿ ਮੈਂ ਤੁਹਾਨੂੰ ਕਿਉਂ ਸ਼ਨੀਵਾਰ ਫੋਨ ਕਰਦੀ, ਕਿਉਂ ਤੁਹਾਨੂੰ ਕਾਲ ਕਰਦੀ? ਕਿਉਂਕਿ ਮੈਂ ਕਲਾਮ ਨੂੰ ਜਾਣਦੀ ਹਾਂ, ਪ੍ਰਭੂ ਦੇ ਵਚਨ ਨੂੰ ਜਾਣਦੀ ਹਾਂ ਕਿ ਪਰਮੇਸ਼ਰ ਚਾਹੁੰਦਾ ਆ ਕਿ ਮੈਂ ਤੁਹਾਨੂੰ ਆਸ਼ੀਸ਼ ਦੇਵਾਂ। ਆਂਦਾ ਜਿਹੜੇ ਮੇਰੇ ਲੋਕ ਨਹੀਂ ਆਉਂਦੇ ਜਾਂ ਉਹ ਪਰਮੇਸ਼ਰ ਦੇ ਘਰ ਵਿੱਚ ਚਲੇ ਗਏ, ਕਿਸ ਤਰ੍ਹਾਂ ਵੀ ਚਲੇ ਗਏ, ਆਂਦਾ ਜੇ ਤੁਸੀਂ ਉਹਨਾਂ ਦੇ ਪਿੱਛੇ ਪੈਰਵਾਈ ਨਹੀਂ ਕਰਦੇ, ਆਂਦਾ ਮੈਂ ਆਪਣਾ ਇੱਜੜ ਤੁਹਾਡੇ ਹੱਥੋਂ ਮੰਗਾਂਗਾ। ਕਿੱਥੇ ਹੈ ਮੇਰਾ ਇੱਜੜ? ਕਿੱਥੇ ਹੈ ਮੇਰੀਆਂ ਭੇਡਾਂ? ਹਾਲੇਲੂਇਆ। ਕਿਉਂਕਿ ਉਹਨੇ ਆਪਣੀਆਂ ਭੇਡਾਂ ਦਿੱਤੀਆਂ ਨੇ ਤੇ ਸਾਨੂੰ ਆਪਣੇ ਅਜ਼ਾਲੀ ਖੜਾ ਕੀਤਾ ਤੁਹਾਡੇ ਤੇ ਕਿ ਮੈਂ ਤੁਹਾਡੀ ਕੀ ਕਰਾਂ, ਚਰਵਾਹੀ ਕਰਾਂ। ਹਾਲੇਲੂਇਆ। ਜਿਹੜੀਆਂ ਬਿਮਾਰ ਨੇ ਉਹਨਾਂ ਦੇ ਉੱਤੇ ਪੱਟੀ ਬੰਨੀ ਜਾਵੇ। ਵਚਨ 'ਚ ਲਿਖਿਆ ਜਿਹੜੀਆਂ ਬਿਮਾਰ ਨੇ ਉਹਨਾਂ ਦੇ ਉੱਤੇ ਕੀ ਕਰੋ? ਪੱਟੀ ਬੰਨੋ। ਜਿਹੜੀਆਂ ਲਿੱਸੀਆਂ ਨੇ ਉਹਨਾਂ ਉਹਨਾਂ ਨੂੰ ਤਗੜਿਆਂ ਕਰ ਦਿਓ। ਹਾਲੇਲੂਇਆ। ਜਿਹੜੀਆਂ ਕਮਜ਼ੋਰ ਨੇ ਉਹਨਾਂ ਨੂੰ ਤਾਕਤਵਰ ਕਰੋ। ਕਿਸ ਤਰ੍ਹਾਂ ਤਾਕਤਵਰ ਹੋਣਗੀਆਂ ਜਿਹੜੀਆਂ ਕਮਜ਼ੋਰ ਆ? ਜਦੋਂ ਉਹਨਾਂ ਨੂੰ ਪਰਮੇਸ਼ਰ ਦਾ ਵਚਨ ਦਿੱਤਾ ਜਾਏਗਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੇ ਇੱਕ ਵੇਖੋ ਵਾੜਾ ਬਣਾਇਆ। ਜਦੋਂ ਪਰਮੇਸ਼ਰ ਇੱਕ ਅਜਾਲੀ ਖੜਾ ਕਰਦਾ, ਉਹਨੂੰ ਆਪਣੀਆਂ ਭੇਡਾਂ ਦਿੰਦਾ, ਤਾਂ ਉਹਨਾਂ ਦੇ ਲਈ ਭੇਡਾਂ ਦੇ ਲਈ ਇੱਕ ਵਾੜਾ ਵੀ ਖੜਾ ਕਰਦਾ, ਜਿਹਦੇ ਵਾੜੇ ਦੇ ਵਿੱਚ ਉਹ ਭੇਡਾਂ ਰਹਿਣ। ਹਾਲੇਲੂਇਆ। ਕਿਉਂਕਿ ਬਾਹਰ ਕੀ ਆ? ਪਰਮੇਸ਼ਰ ਦਾ ਕਲਾਮ ਕਹਿੰਦਾ ਬਾਹਰ ਬਘਿਆੜ ਆ। ਹਾਲੇਲੂਇਆ। ਬਘਿਆੜ ਕੌਣ ਆ? ਸ਼ੈਤਾਨ। ਹਾਲੇਲੂਇਆ। ਭੇਡ ਕਿਉਂ ਪ੍ਰਭੂ ਨੇ ਕਿਹਾ ਆਪਣੇ ਲੋਕਾਂ ਨੂੰ? ਹਾਲੇਲੂਇਆ, ਹਾਲੇਲੂਇਆ। ਸਭ ਜਣੇ ਇੱਧਰ ਵੇਖਾਂਗੇ, ਪ੍ਰਭੂ ਨੇ ਭੇਡਾਂ ਕਿਉਂ ਕਿਹਾ ਆਪਣੀ ਕਲੀਸਿਆ ਨੂੰ? ਕਿਉਂਕਿ ਭੇਡਾਂ ਜਿਹੜੀਆਂ ਹੁੰਦੀਆਂ ਨੇ ਉਹ ਭੋਲੀਆਂ ਹੁੰਦੀਆਂ। ਹਾਲੇਲੂਇਆ। ਉਹ ਸਾਰੇ ਜਾਨਵਰਾਂ ਨਾਲੋਂ ਕੀ ਹੁੰਦੀਆਂ ਨੇ? ਭੋਲੀਆਂ ਹੁੰਦੀਆਂ ਨੇ। ਉਹ ਆਪਣੇ ਅਜ਼ਾਲੀ ਦੇ ਪਿੱਛੇ ਚੱਲਦੀਆਂ। ਉਹਨੇ ਬੱਕਰੀਆਂ ਨਹੀਂ ਕਿਹਾ ਤੁਹਾਨੂੰ, ਕੀ ਕਿਹਾ? ਭੇਡਾਂ। ਭੇਡਾਂ ਜਿਹੜੀਆਂ ਆਪਣੇ ਅਜਾਲੀ ਦੀ ਆਵਾਜ਼ ਨੂੰ ਸੁਣਦੀਆਂ, ਆਪਣੇ ਅਜਾਲੀ ਦੇ ਪਿੱਛੇ ਪਿੱਛੇ ਚੱਲਦੀਆਂ ਨੇ। Hallelujah, hallelujah. ਔਰ ਪਰਮੇਸ਼ਰ ਕਹਿੰਦਾ ਕਿ ਮੈਂ ਆਜੜੀਆਂ ਦਾ ਵਿਰੋਧੀ ਹਾਂ ਅਤੇ ਮੈਂ ਆਪਣਾ ਇੱਜੜ ਉਹਨਾਂ ਦੇ ਹੱਥੋਂ ਮੰਗਾਂਗਾ। ਇਹ ਲੇਖਾ ਖੁਦਾ ਦੇ ਦਾਸਾਂ ਨੂੰ ਦੇਣਾ ਪੈਣਾ ਜਦੋਂ ਉਹਦੀਆਂ ਭੇਡਾਂ ਨਾਸ ਹੁੰਦੀਆਂ, ਚਾਹੇ ਉਹ ਬਿਮਾਰੀ ਵਿੱਚ ਚਲੀਆਂ ਜਾਂਦੀਆਂ, ਹਾਲਾਤਾਂ 'ਚ ਚਲੀਆਂ ਜਾਂਦੀਆਂ, ਪਰੇਸ਼ਾਨੀਆਂ 'ਚ ਚਲੀਆਂ ਜਾਂਦੀਆਂ, ਚਾਹੇ ਉਹ ਪਿੱਛੇ ਚਲੀਆਂ ਜਾਂਦੀਆਂ, ਉਹਦਾ ਲੇਖਾ ਅਜਾਲੀਆਂ ਨੂੰ ਦੇਣਾ ਪੈਣਾ। ਤੇ ਜੇ ਅਜਾਲੀ ਸੱਚਾ ਹੋਵੇਗਾ ਤੇ ਭੇਡਾਂ ਗਲਤ ਹੋਣਗੀਆਂ, ਤੇ ਫਿਰ ਅਜਾਲੀ ਪਰਮੇਸ਼ਰ ਦੀ ਮਾਰ ਤੋਂ ਬਚ ਜਾਣਗੇ। Hallelujah, hallelujah.